ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਹੈ ਜਿਹੜੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਜਿਹੜਾ ਕਿ ਬੜਾ ਵਿਵਾਦਾਂ ਦੇ ਵਿੱਚ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲਾ ਘਿਰ ਚੁੱਕਿਆ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਖੁਲਾਸੇ ਤੇ ਖੁਲਾਸੇ ਹੋ ਰਹੇ ਨੇ। ਤੁਸੀਂ ਵੀਡੀਓ ਨੂੰ ਪੂਰੀ ਦੇਖਣਾ, ਸਕਿਪ ਨਾ ਕਰਨਾ ਤੇ ਦੇਖਣਾ ਕਿ ਇਹਨਾਂ ਸਾਧਾਂ ਦੀਆਂ ਕਰਤੂਤਾਂ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਜਿਹੜੇ ਆਪਣੇ ਆਪ ਨੂੰ ਰੱਬ ਕਹਾਉਂਦੇ ਸੀ, ਬਾਬੇ ਕਹਾਉਂਦੇ ਸੀ ਜਾਂ ਸਾਧ ਕਹਾਉਂਦੇ ਸੀ, ਸੰਤ ਕਹਾਉਂਦੇ ਸੀ, ਜਿਨ੍ਹਾਂ ਦੇ ਵਿੱਚੋਂ ਰਾਮ ਰਹੀਮ ਇੱਕ ਆ, ਉਹ ਰਾਮ ਰਹੀਮ ਦੇ ਵਿੱਚ ਜਿਹੜੇ ਰਾਮ ਰਹੀਮ ਦੇ ਡੇਰੇ ਦੇ ਵਿੱਚ ਬਲਾਤਕਾਰ ਹੁੰਦੇ ਸੀ, ਪਰ ਸਿਰਫ ਦੋ ਲੜਕੀਆਂ ਨੇ ਮੂੰਹ ਖੋਲ੍ਹਿਆ ਤੇ ਅੱਜ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਬੈਠਾ ਗਾ। ਵੀਹ ਸਾਲਾਂ ਦੀ ਸਜ਼ਾ ਜਿਹੜੀ ਕੈਦ ਦੀ ਉਹ ਭੁਗਤ ਰਿਹਾ ਗਾ। ਆਸਾ ਰਾਮ ਜਿਹਨੂੰ ਬਾਪੂ ਕਹਿੰਦੇ ਹੋ ਤੁਸੀਂ, ਉਹ ਜਿਹੜਾ ਬਲਾਤਕਾਰ ਦੇ ਕੇਸ ਵਿੱਚ ਉਹ ਬੈਠੇ ਨੇ ਪਿਓ ਪੁੱਤ, ਤੇ ਦੂਜੇ ਪਾਸੇ ਰਾਮਪਾਲ ਬੈਠਾ ਗਾ ਬਲਾਤਕਾਰ ਦੇ ਕੇਸ ਦੇ ਵਿੱਚ, ਤੇ ਚਰਨ ਘਾਟ ਵਾਲੇ ਤੇ ਅਜੇ ਇਹ ਚੱਲ ਰਹੇ ਨੇ, ਬਲਜਿੰਦਰ ਸਿੰਘ ਚਰਨ ਘਾਟ ਵਾਲਾ ਜਿਹੜਾ ਲੜਕੀਆਂ ਦੇ ਨਾਲ ਆਪਣੇ ਡੇਰੇ ਦੇ ਵਿੱਚ ਸ਼ੋਸ਼ਣ ਕਰਦਾ ਸੀ। ਤੇ ਉਸ ਤੋਂ ਬਾਅਦ ਵਾਰੀ ਆਈ ਆ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ। ਤੁਹਾਨੂੰ ਪਹਿਲਾਂ ਪਤਾ ਕਿ ਜਿਹੜੀ ਖਬਰ ਨਸ਼ਰ ਕਰ ਚੁੱਕਿਆ ਸੀ, ਕਈਆਂ ਦੇ ਥੋੜ੍ਹੇ ਮੋਟੇ ਚਲੂਣੇ ਲੜਨਗੇ ਤੇ ਉਹ ਮਾਫ ਕਰਨਾ ਮੇਰੇ ਜੇ ਕੋਈ ਇਸ ਸ਼ਬਦ ਨੂੰ ਇਸ ਤਰ੍ਹਾਂ ਕੋਈ ਲੈਂਦਾ ਗਾ। ਤੇ ਹੁਣ ਤੁਹਾਨੂੰ ਮੈਂ ਦੱਸ ਦਾਂਗਾ, ਰਣਜੀਤ ਸਿੰਘ ਢੱਡਰੀਆਂ ਵਾਲੇ ਨਾਲ ਜੁੜੀ ਇੱਕ ਅਹਿਮ ਹੋਰ ਖਬਰ ਸਾਹਮਣੇ ਆਈ ਆ। ਪਤਾ ਲੱਗਿਆ ਕਿ ਉਹ ਲੜਕੀ ਆ ਜਿਹੜੀ ਦੋ ਹਜ਼ਾਰ ਦੋ ਦੇ ਵਿੱਚ, ਜਿਹੜੀ ਕਿ ਅੱਲ੍ਹੜ ਉਮਰ ਸੀ, ਬਹੁਤ ਛੋਟੀ ਉਮਰ ਸੀ, ਜਾਣੀ ਕਿ ਆਪਾਂ ਕਹਿ ਦਈਏ ਕਿ ਵੀਹ ਕੁ ਸਾਲਾਂ ਦੀ ਸੀ, ਨੌਜਵਾਨ ਲੜਕੀ ਸੀ। ਉਹ ਢੱਡਰੀਆਂ ਵਾਲੇ ਦੇ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਦੇ ਬੋਲਾਂ ਤੋਂ, ਇਹਨਾਂ ਦੇ ਦੀਵਾਨਾਂ ਤੋਂ, ਤੇ ਉਹ ਢੱਡਰੀਆਂ ਵਾਲੇ ਦੇ ਜਿਹੜਾ ਪਰਮੇਸ਼ਰ ਦਵਾਰ ਬਣਿਆ ਗਾ ਡੇਰਾ, ਉਹਦੇ ਵਿੱਚ ਲੜਕੀ ਚਲੀ ਜਾਂਦੀ ਆ ਤੇ ਲਗਾਤਾਰ ਸੇਵਾ ਕਰਦੀ ਆ, ਦੋ ਹਜ਼ਾਰ ਬਾਰਾਂ ਤੱਕ ਰਹਿੰਦੀ ਆ ਉੱਥੇ। ਇਹ ਲੜਕੀ ਦੇ ਪਰਿਵਾਰ ਵੱਲੋਂ ਜਿਹੜਾ ਜੋ ਰਿਪੋਰਟ ਆਪਣੇ ਹਾਈ ਕਮਿਸ਼ਨਰ ਚੰਡੀਗੜ੍ਹ ਦੇ ਵਿੱਚ, ਹਾਈ ਕੋਰਟ ਚੰਡੀਗੜ੍ਹ ਦੇ ਵਿੱਚ ਜਿਹੜੀ ਪਾਈ ਗਈ ਆ, ਉਹਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਬੇਸ਼ੱਕ ਉਹਨਾਂ ਦੇ ਪਰਿਵਾਰ ਦੇ ਵਕੀਲ ਵੱਲੋਂ ਵੀ ਕੱਲ੍ਹ ਕਿਹਾ ਗਿਆ ਸੀ ਕਿ ਜਿਹੜੀ ਸਾਰੀ ਲੜਕੀ ਦੇ ਜਿਹੜੇ ਪਰਿਵਾਰ ਨੇ, ਉਹਨਾਂ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਗੰਭੀਰ ਐਲੀਗੇਸ਼ਨ ਲਾਏ ਨੇ। ਤੇ ਉਸ ਤੋਂ ਬਾਅਦ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲਾ ਵੀ ਇਹ ਜਿਹੜਾ ਲਾਈਵ ਹੋ ਕੇ ਕਹਿ ਰਿਹਾ ਸੀ ਕਿ ਸਾਡੀ ਕੋਈ ਗਲਤੀ ਨਹੀਂ, ਤੇ ਉਹਨਾਂ ਨੇ ਸਾਰਾ ਵੀਡੀਓ ਤੁਸੀਂ ਦੇਖਿਆ ਕਿ ਕਿਵੇਂ ਕਿਵੇਂ ਦੱਸਿਆਗਾ। ਹੁਣ ਗੱਲ ਕਰਦੇ ਹਾਂ ਕਿ ਦੋ ਹਜ਼ਾਰ ਦੋ ਦੇ ਵਿੱਚ ਲੜਕੀ ਜਦੋਂ ਢੱਡਰੀਆਂ ਵਾਲੇ ਦੇ ਜਿਹੜੇ ਡੇਰੇ ਦੇ ਵਿੱਚ ਰਹਿੰਦੀ ਸੀ, ਤੇ ਕਹਿੰਦੇ ਲੜਕੀ ਨੂੰ ਪਤਾ ਲੱਗਿਆ ਕਿ ਇੱਥੇ ਬਹੁਤ ਜ਼ਿਆਦਾ ਲੜਕੀਆਂ ਦੇ ਨਾਲ ਸ਼ੋਸ਼ਣ ਹੋ ਰਿਹਾ, ਰੇਪ ਹੋ ਰਿਹਾ। ਅਖੀਰ ਕਹਿੰਦੇ ਉਸ ਲੜਕੀ ਨੂੰ ranjitsinghdhadrianwale ਦੇ ਕਿਸੇ ਚੇਲੇ ਨੇ ਜਾਂ ਰਣਜੀਤ ਸਿੰਘ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਲੜਕੀ ਨੂੰ ਉੱਥੇ ਬੁਲਾਇਆ ਗਿਆ। ਇਹ ਘਟਨਾ ਹੈਗੀ ਆ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਦੀ। ਉੱਥੇ ਜਦੋਂ ਲੜਕੀ ਜਾਂਦੀ ਆ, ਉਹ ਸਾਰਾ ਕੁਛ ਉਹਨੂੰ ਪਹਿਲਾਂ ਸਾਰਾ ਕੁਛ ਪਤਾ ਸੀ, ਪਰ ਉਸਨੇ ਉਸ ਤੋਂ ਪਹਿਲਾਂ ਆਪਣੇ ਮਾਪਿਆਂ ਨੂੰ ਦੱਸ ਦਿੱਤਾ ਸੀ ਕਿ ਆਹ ਕੁਝ ਡੇਰੇ ਦੇ ਵਿੱਚ ਹੁੰਦਾਗਾ ਤੇ ਪੁਲਿਸ ਰਿਪੋਰਟ ਵੀ ਦਿੱਤੀ ਸੀ। ਨਾ ਤਾਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਤਾਂ ਮਾਪੇ ਕਿੱਥੋਂ ਕਰਨ। ਦੋ ਹਜ਼ਾਰ ਬਾਰਾਂ ਦੇ ਵਿੱਚ ਉਸ ਲੜਕੀ ਨੂੰ ਜਿਹੜਾ ਨਸ਼ੀਲਾ ਪਦਾਰਥ ਜ਼ਹਿਰ ਦਿੱਤੀ ਗਈ, ਜਿਹੜਾ ਕਿ ਪੋਸਟਮਾਰਟਮ ਦੇ ਵਿੱਚ ਜਿਹੜਾ ਵੱਡਾ ਖੁਲਾਸਾ ਹੋਇਆ। ਉਸ ਦਾ ਪਰਿਵਾਰ ਜਿਹੜਾ ਲੜਕੀ ਦਾ ਦਰ ਦਰ ਭਟਕਦਾ ਰਿਹਾ, ਕਿਸੇ ਪਾਸੋਂ ਸੁਣਵਾਈ ਨਹੀਂ ਹੋਈ। ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਵੀ ਦਰਖਾਸਤਾਂ ਦੇ ਕੇ ਦੇਖ ਲਈਆਂ, ਪਰ ਕਦੇ ਸੁਣਵਾਈ ਨਹੀਂ ਹੋਈ। ਸਗੋਂ ਢੱਡਰੀਆਂ ਵਾਲੇ ਦੇ ਗੁੰਡਿਆਂ ਵੱਲੋਂ, ਜੇ ਕਿਸੇ ਨੂੰ ਸ਼ਬਦ ਇਹ ਲੱਗੇ ਨੇ ਯੂਜ, ਮਾਫੀ ਚਾਹਣਾ ਮੈਂ, ਢੱਡਰੀਆਂ ਵਾਲੇ ਦੇ ਗੁੰਡਿਆਂ ਦੇ ਚੇਲਿਆਂ ਵੱਲੋਂ ਲੜਕੀ ਦੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਜੇਕਰ ਤੁਸੀਂ ranjitsinghdhadrianwale ਦੇ ਖਿਲਾਫ ਮੂੰਹ ਖੋਲ੍ਹਿਆ ਤਾਂ ਤੁਹਾਡਾ ਹਾਸਰ ਵੀ ਤੁਹਾਡੀ ਲੜਕੀ ਵਾਲਾ ਹੋਵੇਗਾ। ਹੁਣ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਆ ਕਿ ਲੜਕੀ ਦੇ ਭਰਾ ਸਾਹਿਬ ਸਿੰਘ, ਜਿਸ ਦਾ ਪਿੰਡ ਹੈਗਾ ਗਾ ਮਾਜਰਾ ਸਮਾਣਾ ਪਟਿਆਲੇ ਦੇ ਕੋਲ, ਤੇ ਉੱਥੋਂ ਉਹਨਾਂ ਨੂੰ ਉਜਾੜ ਦਿੱਤਾ ਸੀ ਤੇ ਉਹਨਾਂ ਦਾ ਘਰ-ਬਾਰ ਵੀ ਤਹਿਸ ਨਹਿਸ ਕਰ ਦਿੱਤਾ ਸੀ, ਜਿਹੜੇ ਹੁਣ ਅਣਦਸੀ ਜਗ੍ਹਾ ਤੇ ਰਹਿ ਰਹੇ ਨੇ। ਦੇਖੋ ਤੁਸੀਂ, ਬਾਰਾਂ ਤੇਰਾਂ ਸਾਲ ਦੀ ਜਿਹੜੀ ਗੱਲ ਆ, ਪਰਿਵਾਰ ਦੇ ਨਾਲ ਇਨਸਾਫ ਨਹੀਂ ਮਿਲਦਾ, ਉੱਤੋਂ ਉਹਨਾਂ ਨੂੰ ਧਮਕੀਆਂ ਮਾਰਨ ਦੀਆਂ, ਤੇ ਉਹਨਾਂ ਦਾ ਜਿਹੜਾ ਪਰਿਵਾਰ ਆ ਉਹ ਵੀ ਵਿਚਾਰਾ ਘਰੋਂ ਉੱਜੜ ਚੁੱਕਿਆ। ਇੱਕ ਉਹਨਾਂ ਦੀ ਜਿਹੜੀ ਨੌਜਵਾਨ ਲੜਕੀ ਆ ਉਹ ਜਿਹੜੀ ਮਾਰ ਦਿੱਤੀ ਆ ਤੇ ਉਹਦੇ ਨਾਲ ਬਲਾਤਕਾਰ ਕੀਤਾ ਗਿਆ ਗਾ। ਇਹ ਤੁਸੀਂ ਅੱਖਾਂ ਮੀਚ ਕੇ ਆਪਣੀਆਂ ਧੀਆਂ ਭੈਣਾਂ ਨੂੰ ਜਿਹੜੇ ਉੱਥੇ ਸਾਧਾਂ ਦੇ ਡੇਰੇ ਸੱਦ ਦਿੰਦੇ ਹੋ, ਤੁਸੀਂ ਸ਼ਰਮ ਨਾਲ ਮਰ ਜਾਓ ਕਿ ਕੀ ਕੁਛ ਜਿਹੜੇ ਡੇਰੇਦਾਰ ਕਰ ਰਹੇ ਨੇ। ਠੀਕ ਹੈ ਕਿ ਕੁਝ ਅਣਭੋਲ ਮਾਪੇ ਹੁੰਦੇ ਨੇ, ਆਪਣੀਆਂ ਲੜਕੀਆਂ ਜਾਂ ਕਈ ਵਾਰ ਉਹਨਾਂ ਦੀਆਂ ਪਤਨੀਆਂ ਇਹਨਾਂ ਸਾਧਾਂ ਦੇ ਬੋਲਾਂ ਤੋਂ ਪ੍ਰਭਾਵਿਤ ਹੋ ਜਾਂਦੀਆਂ ਨੇ ਕਿ ਇਹਨਾਂ ਦੀ ਆਵਾਜ਼ ਬੜੀ ਸੋਹਣੀ ਆ, ਆਵਾਜ਼ ਬੜੀ ਮਿੱਠੀ ਆ, ਬੜੇ ਕਹਿੰਦੇ ਗੁਣ ਗਾਉਂਦੇ ਨੇ ਇਹ ਗੁਰੂ ਦੇ। ਪਰ ਜਦੋਂ ਤੁਹਾਨੂੰ ਦੱਸਿਆ ਸੀ ਕਿ ਜਦੋਂ ਹਰਨਾਮ ਸਿੰਘ ਧੁੰਮੇ ਤੋਂ ਬਾਅਦ ਜਦੋਂ ਇਹਨਾਂ ਦਾ ਝਗੜਾ ਹੋਇਆ, ਉਸ ਤੋਂ ਬਾਅਦ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਸਿੱਧਾ ਗੁਰਬਾਣੀ ਉੱਤੇ ਚੈਲੰਜ ਕਰਨਾ ਸ਼ੁਰੂ ਕਰ ਦਿੱਤਾ ਸੀ।
ਤੇ ਮਾਤਾ ਸਾਹਿਬ ਕੌਰ ਨੂੰ, ਗੁਰੂ ਗੋਬਿੰਦ ਸਿੰਘ ਨੂੰ ਫੀਮ ਖਾਣਾ ਦੱਸਿਆ ਗਿਆ, ਕਹਿੰਦਾ ਇਹ ਫਲਾਣੇ ਗ੍ਰੰਥ ਵਿੱਚ ਲਿਖਿਆ ਗਾ। ਪਰ ਕਹਿੰਦੇ ਹੁੰਦੇ ਆ ਬੰਦੇ ਦੀ ਮੱਤ ਮਾਰੀ ਜਾਂਦੀ ਆ, ਉਹਨੂੰ ਹੰਕਾਰ ਹੋ ਜਾਂਦਾ ਕਿ ਮੈਂ ਵੱਡਾ ਬੰਦਾ, ਮੈਨੂੰ ਕੋਈ ਹੱਥ ਨਹੀਂ ਪਾ ਸਕਦਾ। ਇਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਿਆਗਾ ਕਿ ਜਿਹੜਾ ਜੇਲ੍ਹਾਂ ਦੇ ਵਿੱਚ ਉਹ ਆਸਾਰਾਮ ਆ, ਰਾਮਪਾਲ ਆ ਜਾਂ ਹੁਣ ਰਾਮ ਰਹੀਮ ਆ, ਲੱਗਦਾ ਕਿ ਹੁਣ ਜਿਹੜਾ ਇਹ ਕੇਸ ਵੱਡਾ ਖੁੱਲ੍ਹਣ ਜਾ ਰਿਹਾ, ਇਨਕੁਆਰੀਆਂ ਹੋਣਗੀਆਂ ਤੇ ਲੱਗਦਾ ਕਿ ਹੁਣ ਢੱਡਰੀਆਂ ਵਾਲੇ ਸਾਧ ਨੂੰ ਵੀ ਆਸਾਰਾਮ ਦੇ ਜਾਂ ਜਿਹੜਾ ਰਾਮ ਰਹੀਮ ਆ ਉਹਦੇ ਕੋਲੇ ਰਾਤਾਂ ਬਿਤਾਉਣੀਆਂ ਪੈਣਗੀਆਂ। ਆਸੋ ਰਾਮ ਵਾਲੀ ਜ਼ਿੰਦਗੀ ਹਮੇਸ਼ਾ ਨਹੀਂ ਰਹਿੰਦੀ, ਕਿਉਂਕਿ ਲੱਖਾਂ ਦੇ ਜਿਹੜੇ ਬੂਟ ਪਾਉਂਦਾ ਸੀ, ਨਿੱਤ ਜਿਹੜੇ ਕੱਪੜੇ ਬਦਲਦਾ ਸੀ, ਤਰ੍ਹਾਂ ਤਰ੍ਹਾਂ ਦੇ ਜਨਾਨੀਆਂ ਵਾਂਗੂ ਫੈਸ਼ਨ ਕਰਦਾ ਸੀ, ਕਦੇ ਉਹਦੇ ਨਾਲ ਦੀ ਪੱਗ ਬੰਨ੍ਹ ਲਈ, ਉਹ ਚੋਲਾ ਪਾ ਲਿਆ, ਉਹੋ ਜਿਹੇ ਬੂਟ ਪਾ ਲਏ, ਕਿਉਂਕਿ ਇਹਨੇ ਕਿਹੜਾ ਕੋਈ ਕਮਾਈ ਕਰਕੇ ਪਾਉਣੇ ਸੀ ਰੁਪਈਏ, ਲੋਕਾਂ ਦਾ ਰੁਪਈਆ ਸੀ। ਲੋਕ ਅਣਭੋਲ ਨੇ ਜਿਹੜੇ ਕਿ ਇਹੋ ਜਿਹੇ ਠੱਗਾਂ ਦੇ ਜਾਲ ਵਿੱਚ ਫਸ ਜਾਂਦੇ ਨੇ, ਕਹਿ ਦਿੰਦੇ ਆ ਸਾਡਾ ਬੱਚਾ ਉੱਥੋਂ ਠੀਕ ਹੋਇਆ ਜੀ, ਸਾਡੀ ਧੀ ਉੱਥੋਂ ਠੀਕ ਹੋਈ ਆ। ਇਹਨਾਂ ਬੱਬਾਂ ਬਾਬਿਆਂ, ਮਾਫ ਕਰਨਾ, ਇਹਨਾਂ ਬਾਬਿਆਂ ਠੱਗਾਂ ਦੇ ਕੋਲ ਸਿਰਫ ਇੱਕ ਕਾਂ ਵਾਸਨਾ ਗੀ, ਹੋਰ ਇਹਨਾਂ ਵੀ ਪੱਲੇ ਕੁਝ ਨਹੀਂ। ਸਿਰਫ ਤੁਹਾਨੂੰ ਲੁੱਟਿਆ ਜਾ ਰਿਹਾ, ਪੱਟਿਆ ਜਾ ਰਿਹਾ। ਤੁਹਾਡੀਆਂ ਜਿਹੜੀਆਂ ਲੜਕੀਆਂ ਨੇ ਇਹਨਾਂ ਡੇਰਿਆਂ ਦੇ ਵਿੱਚ ਜਿਹੜੀਆਂ ਕਿ ਸੇਫ ਨਹੀਂ। ਹੁਣ ਜਿਹੜਾ ਇਹ ਵੱਡਾ ਖੁਲਾਸਾ ਹੋਇਆ ਕਿ ਉਸ ਲੜਕੀ ਦਾ ਭਾਈ ਜਿਹੜਾ ਭਰਾ ਸਾਹਿਬ ਸਿੰਘ, ਉਸਨੇ ਜਿਹੜੀ ਅਦਾਲਤ ਦੇ ਵਿੱਚ ਰਿਪੋਰਟ ਜਿਹੜੀ ਪੇਸ਼ ਕੀਤੀ ਆਪਣੇ ਲੱਕੀ ਵਕੀਲ ਰਾਹੀਂ, ਉਹ ਜਿਹੜਾ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ, ਉਹ ਸਾਰਾ ਕੁਝ ਉਸ ਰਿਪੋਰਟ ਦੇ ਵਿੱਚ ਦਰਜ ਆ। ਇਹ ਰਿਪੋਰਟ ਕੋਈ ਮੈਂ ਆਪਣੇ ਕੋਲੋਂ ਨਹੀਂ ਬਣਾ ਰਿਹਾ, ਇਹ ਰਿਪੋਰਟ ਉਸ ਲੜਕੀ ਦੇ ਪਰਿਵਾਰ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਆ। ਉੱਥੋਂ ਇਹਨਾਂ ਨੇ ਕਿਹਾ ਗਿਆ ਕਿ ਸਾਨੂੰ ਸੀਬੀਆਈ ਦੀ ਜਾਂਚ ਕੀਤੀ ਜਾਵੇ ਜਾਂ ਫਿਰ ਐਸ I T ਦਾ ਜਿਹੜਾ ਗਠਨ ਆ ਉਹ ਕਰਕੇ ਜਿਹੜਾ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਤੇ ਦੂਜੇ ਪਾਸੇ ਮਾਨਯੋਗ ਹਾਈ ਕੋਰਟ ਨੇ ਪਟਿਆਲਾ ਦੇ ਐਸਐਸਪੀ ਨੂੰ ਜਿਹੜਾ ਨੋਟਿਸ ਭੇਜਿਆ ਕਿ ਕਿਹਾਗਾ ਕਿ ਜਿਹੜੀ ਕੀ ਕਾਰਵਾਈ ਤੁਸੀਂ ਇੰਨੇ ਟਾਈਮ 'ਚ ਕੀਤੀ ਆ, ਉਹਦਾ ਸਾਰਾ ਵੇਰਵਾ ਸਾਨੂੰ ਦੱਸਿਆ ਜਾਵੇ। ਹੁਣ ਵੀਹ ਨਵੰਬਰ ਦੀ ਜਿਹੜੀ ਤਰੀਕ ਪਈ ਹੈ, ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਉਹ ਲੜਕੀ ਨੌਜਵਾਨ ਢੱਡਰੀਆਂ ਵਾਲੇ ਸਾਧ ਦੇ ਡੇਰੇ ਦੇ ਵਿੱਚ ਗਈ ਸੀ, ਉਹ ਲੜਕੀ ਬੜੀ ਧਾਰਮਿਕ ਖਿਆਲਾਂ ਦੀ ਜਿਹੜੀ ਸੀ, ਉਹਦੇ ਅੰਦਰ ਇੱਕ ਧਾਰਮਿਕ ਚਿੰਨ੍ਹ ਲੱਗੀ ਹੋਈ ਸੀ ਗੁਰਬਾਣੀ ਨੂੰ ਲੈ ਕੇ, ਅਕਾਲ ਪੁਰਖ ਨੂੰ ਲੈ ਕੇ। ਤੇ ਉਹ ਜਿਹੜਾ ਦੀਵਾਨ, ਤੁਹਾਨੂੰ ਪਤਾ ਕਿ ਢੱਡਰੀਆਂ ਵਾਲਾ ਪਹਿਲਾਂ ਦੀਵਾਨ ਲਾਉਂਦਾ ਸੀ ਜਗ੍ਹਾ ਜਗ੍ਹਾ ਤੇ ਜਾ ਕੇ। ਉਸ ਤੋਂ ਬਾਅਦ ਸਿੱਖ ਸੰਗਤ ਨੇ ਜਦੋਂ ਇਹ ਸਿੱਖਾਂ ਦੇ ਖਿਲਾਫ ਬੋਲਣ ਲੱਗਿਆ ਤੇ ਇਹਦੇ ਦੀਵਾਨ ਜਿਹੜੇ ਨੇ ਉਹ ਬੰਦ ਕਰ ਦਿੱਤੇ ਸੀ। ਤੇ ਉਸ ਤੋਂ ਬਾਅਦ ਲੜਕੀਆਂ ਉੱਥੇ ਇਹ ਸਾਧ ਆਪਣੇ ਡੇਰੇ ਦੇ ਵਿੱਚ ਇਹ ਜਿਹੜਾ ਸਾਰਾ ਕੁਝ ਉੱਥੇ ਆਪਦਾ ਇਹਨਾਂ ਵੱਡਾ ਸਿਸਟਮ ਲਾਇਆ ਹੋਇਆਗਾ, ਆਪਦੇ ਬੜੇ ਬੜੇ ਨੇ ਚੈਨਲ ਖੋਲ੍ਹੇ ਹੋਏ ਨੇ, ਉੱਥੇ ਸਾਰਾ ਕੁਝ ਜਦੋਂ ਲਾਈਵ ਸੁਣਾਉਂਦਾ ਸੀ ਤੇ ਲੜਕੀਆਂ ਉੱਥੇ ਜਾਂਦੀਆਂ ਸੀ।
ਤੇ ਪਹਿਲਾਂ ਵੀ ਜਿਹੜਾ ਕਿਹਾ ਸੀ ਅਸੀਂ ਕਿ ਇਹ ਅੱਜ ਤੋਂ ਕਰੀਬ ਮੈਂ ਅੱਠ ਸੱਤ ਅੱਠ ਸਾਲ ਪਹਿਲਾਂ ਕਿਹਾ ਸੀ ਕਿ ਦੂਜਾ ਜਿਹੜਾ ਇਹ ਬਲਾਤਕਾਰੀ ਆਸਾ ਰਾਮ ਰਹੀਮ ਵਾਲਾ ਇਹ ਸਾਧ ਬਣੂਗਾ, ਸੌਦਾ ਸਾਧ ਬਣੂਗਾ ਦੂਜਾ। ਪਰ ਲੋਕਾਂ ਨੇ ਉਦੋਂ ਵੀ ਮੇਰਾ ਗੱਲ ਦਾ ਜਿਹੜਾ ਗੁੱਸਾ ਕਰਦੇ ਸੀ ਕਿ ਨਹੀਂ ਜੀ। ਫਿਰ ਇੱਕ ਹੋਰ ਹੈਰਾਨੀ ਵਾਲੀ ਗੱਲ ਆ, ਭੈਣੀ ਬਾਘਾ ਦੀਵਾਨ ਲਾਏ ਸੀ ਜ਼ਿਲ੍ਹਾ ਮਾਨਸਾ ਦੇ ਵਿੱਚ, ਤੇ ਦੁੱਧ ਕਹਿੰਦੇ ਆਉਂਦਾ ਸੀ ਇੱਥੋਂ ਇਹਨਾਂ ਨੂੰ ਡਿੱਖਾਂ ਤੋਂ ਕੋਈ ਬਾਬਾ ਰਹਿੰਦਾ ਸੀ, ਸੂਚ ਜਾਂ ਡਿੱਖ ਕੋਈ ਐਸਾ ਕੋਈ ਬਾਬਾ ਰਹਿੰਦਾ ਸੀ ਇਹਨਾਂ ਪਿੰਡਾਂ ਦੇ ਲਾਗੇ ਤਾਗੇ, ਉੱਥੋਂ ਸਪੈਸ਼ਲ ਇਹਨੂੰ ਰੋਟੀਆਂ, ਉੱਥੋਂ ਸਪੈਸ਼ਲ ਇਹਨੂੰ ਦੁੱਧ ਬਣ ਕੇ ਆਉਂਦਾ ਸੀ। ਇਹ ਇਹੋ ਜਿਹੇ ਲੋਕ ਨੇ ਜਿਹੜੇ ਕਿ ਤੁਹਾਡੇ ਹੱਥ ਦਾ ਇੱਥੋਂ ਖਾਣਾ ਨਹੀਂ ਖਾਂਦੇ ਸੀ, ਇਹਨਾਂ ਨੂੰ ਯਕੀਨ ਨਹੀਂ ਸੀ। ਕਿਉਂ ਯਕੀਨ ਨਹੀਂ ਸੀ? ਜੇ ਇਹਨਾਂ ਨੂੰ ਗੁਰੂ ਤੇ ਯਕੀਨ ਹੁੰਦਾ ਤਾਂ ਤੁਹਾਡੇ ਤੇ ਭਰੋਸਾ ਹੁੰਦਾ, ਤੇ ਉੱਥੋਂ ਇਹਨੂੰ ਖਾਣਾ ਬਣ ਕੇ ਆਉਂਦਾ ਰਿਹਾ। ਹੋਰ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਇਸਨੇ ਜਿਹੜੀ ਹੁਣ ਸਾਰਾ ਕੁਛ ਆ ਘਟਨਾਕ੍ਰਮ ਆ, ਉਸ ਤੋਂ ਬਾਅਦ ਇਹਨੇ ਲਾਈਵ ਹੋ ਕੇ ਕਿਹਾਗਾ ਕਿ ਬੇਸ਼ੱਕ ਸੀਬੀਆਈ ਜਾਂਚ ਕਰ ਲੈ, ਚਾਹੇ ਉੱਪਰਲੀ ਜਾਂਚ ਕੀਤੀ ਜਾਵੇ, ਕਿ ਅਸੀਂ ਨਿਰਦੋਸ਼ ਹਾਂ। ਲੜਕੀ ਨੇ ਜਿਹੜਾ ਬਾਹਰ ਜਿਹੜਾ ਉਹ ਗੇਟ ਤੇ ਜਿਹੜੀ ਦਵਾਈ ਪੀਤੀ ਸੀ ਕੋਈ, ਉਹਦੀ ਮੌਤ ਆ ਜਿਹੜੀ ਉਹ ਹਸਪਤਾਲ ਦੇ ਵਿੱਚ ਜਾ ਕੇ ਹੋਈ ਹੈ, ਇਹ ranjitsinghdhadrianwale ਦਾ ਕਹਿਣਾ ਗਾ। ਪਰ ਦੂਜੇ ਪਾਸੇ ਪਰਿਵਾਰ ਦਾ ਕਹਿਣਾ ਕਿ ਲੜਕੀ ਦੋ ਹਜ਼ਾਰ ਦੋ ਦੇ ਵਿੱਚ ਢੱਡਰੀਆਂ ਵਾਲੇ ਸਾਧ ਦੇ ਡੇਰੇ ਦੇ ਵਿੱਚ ਸੇਵਾ ਕਰਦੀ ਸੀ, ਤੇ ਜਦੋਂ ਉਹਨੂੰ ਦੋ ਹਜ਼ਾਰ ਬਾਰਾਂ ਗਿਆਰਾਂ ਦੇ ਅਖੀਰ ਦੇ ਵਿੱਚ ਪਤਾ ਲੱਗਿਆ, ਜਦੋਂ ਲੜਕੀ ਆਪਣੇ ਘਰ ਚਲੀ ਗਈ, ਤਾਂ ਫਿਰ ਕਹਿੰਦੇ ਉੱਥੋਂ ਇਸ ਸਾਧ ਵੱਲੋਂ ਅਤੇ ਇਹਦੇ ਚੇਲਿਆਂ ਵੱਲੋਂ ਉਸ ਲੜਕੀ ਨੂੰ ਬੁਲਾਇਆ ਗਿਆ, ਧਮਕਾਇਆ ਗਿਆ। ਰੇਪ ਉਹਦੇ ਨਾਲ ਪਹਿਲਾਂ ਹੋ ਚੁੱਕਿਆ ਸੀ, ਤੇ ਉਸ ਤੋਂ ਬਾਅਦ ਕਹਿੰਦੇ ਉਸ ਲੜਕੀ ਨੂੰ ਸਾਰੇ ਵੱਡੇ ਗੁਨਾਹਾਂ ਦਾ ਪਤਾ ਸੀ, ਇਸ ਕਰਕੇ ਕਹਿੰਦੇ ਉਸ ਨੂੰ ਜ਼ਹਿਰ ਦਿੱਤੀ ਗਈ। ਇਹ ਪਰਿਵਾਰ ਵੱਲੋਂ ਜਿਹੜੇ ਨੇ ਵੱਡੇ ਖੁਲਾਸੇ ਨੇ, ਜੇ ਆਪਾਂ ਕਹਿ ਦਈਏ ਕਿ ਢੱਡਰੀਆਂ ਵਾਲੇ ਤੇ ਵੱਡੇ ਇਲਜ਼ਾਮ ਲਾ ਰਹੇ ਨੇ, ਅਸੀਂ ਆਪਣੇ ਵੱਲੋਂ ਕੁਝ ਨਹੀਂ ਬੋਲ ਰਹੇ। ਇਹ ਸਾਰਾ ਕੁਝ ਜਿਹੜੀ ਪਟੀਸ਼ਨ ਪਾਈ ਆ, ਪਟੀਸ਼ਨ ਕਰਤਾ ਨੇ ਉਹਦੇ ਭਰਾ ਸਾਹਿਬ ਸਿੰਘ ਨੇ ਆਪਣੇ ਵਕੀਲ ਲੱਕੀ ਰਾਹੀਂ ਸਾਰੇ ਬਿਆਨ ਇਹ ਦਰਜ ਕਰਾਏ ਨੇ ਹਾਈ ਕੋਰਟ ਦੇ ਵਿੱਚ। ਅਸੀਂ ਆਪਣੇ ਕੋਲੋਂ ਕੁਝ ਨਹੀਂ ਬੋਲ ਰਹੇ ਕਿ ਤੁਹਾਨੂੰ ਲੱਗਦਾ ਹੋਊਗਾ ਕਿ ਅਸੀਂ ਕੁਝ ਬਣਾ ਰਹੇ ਹਾਂ ਤੇ ਤੁਹਾਡੀ ਜਿਹੜੀ ਇਹਦੀ ਸਾਧ ਦੀ ਕਿਰਕਰੀ ਹੋ ਰਹੀ ਆ। ਹੁਣ ਕਿੰਨੇ ਕੁ ਲੋਕੋ ਤੁਸੀਂ ਆਪਣੀਆਂ ਧੀਆਂ ਭੈਣਾਂ ਨੂੰ ਕਦੇ ਫਲਾਨੇ ਸਾਧ ਕੋਲ ਭੇਜ ਦਿੰਦੇ ਹੋ, ਕਦੇ ਧਮਕੇ ਸਾਧ ਕੋਲ ਭੇਜ ਦਿੰਦੇ ਹੋ। ਜੇ ਸਾਧ ਕੋਲ ਭੇਜ ਦਿਓ, ਸਾਰੇ ਆਰੋਪੀ ਨਿਕਲੇ ਨੇ, ਬਲਾਤਕਾਰੀ ਨਿਕਲੇ ਨੇ। ਸੌਦਾ ਸਾਧ ਤੋਂ ਲੜਕੀਆਂ ਡਰਦੀਆਂ ਮਾਰੀਆਂ ਅਜੇ ਤੱਕ ਨਹੀਂ ਬੋਲ ਰਹੀਆਂ। ਤੇ ਉਹ ਦੋ ਲੜਕੀਆਂ ਜਿਹੜੀਆਂ ਇੱਕ ਗੁੰਮਨਾਮ ਚਿੱਠੀ ਪਾਈ ਸੀ ਵਾਜਪਾਈ ਨੂੰ, ਉਸ ਸਮੇਂ ਦੇ ਪ੍ਰਧਾਨ ਮੰਤਰੀ ਨੂੰ, ਤੇ ਉਹ ਚਿੱਠੀ ਰਾਹੀਂ ਜਦੋਂ ਸਾਰਾ ਇਨਕੁਆਇਰੀ ਕੀਤੀ ਗਈ ਤਾਂ ਸਰਸੇ ਵਾਲਾ ਸਾਧ ਬਲਾਤਕਾਰੀ ਪਾਇਆ ਗਿਆ। ਤਾਂ ਫਿਰ ਸੀਬੀਆਈ ਦੇ ਜੱਜ ਨੇ ਉਸ ਨੂੰ ਜਿਹੜੀ ਕਿ ਵੀਹ ਸਾਲਾਂ ਦੀ ਸਜ਼ਾ ਦਿੱਤੀ ਤੇ ਵੀਹ ਸਾਲਾਂ ਇੱਕ ਕਤਲ ਕੇਸ ਦੇ ਵਿੱਚ ਜਿਹੜੀ ਸਜ਼ਾ ਸੁਣਾਈ ਗਈ ਸੀ। ਬੇਸ਼ੱਕ ਉਹ ਬਾਅਦ ਚ ਹਾਈ ਕੋਰਟ ਦੇ ਵਿੱਚ ਉਸ ਨੂੰ ਚੁਣੌਤੀ ਦੇ ਕੇ ਰਾਮ ਰਹੀਮ ਨੇ ਉਹ ਸਜ਼ਾ ਰੱਦ ਕਰਵਾ ਲਈ ਸੀ, ਤੇ ਪਰ ਉਹ ਪਰਿਵਾਰ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਹੋਇਆਗਾ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾਗਾ ਕਿ ਗੁਰੂ ਤੋਂ ਵੱਡਾ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ। ਗੁਰੂ ਘਰ ਜਾਇਆ ਕਰੋ ਆਪਣੇ ਧਰਮਾਂ ਦੇ ਵਿੱਚ, ਜੇ ਤੁਸੀਂ ਹਿੰਦੂ ਧਰਮ ਦੇ ਹੋ, ਆਪਣੇ ਧਰਮ ਮੰਦਰਾਂ ਦੇ ਵਿੱਚ ਜਾਇਆ ਕਰੋ। ਮੁਸਲਮਾਨ ਦੇ ਧਰਮਾਂ, ਮੁਸਲਮਾਨ ਤਾਂ ਇਹਨਾਂ ਚੀਜ਼ਾਂ ਨੂੰ ਬਹੁਤ ਘੱਟ ਮੰਨਦੇ ਨੇ। ਸਾਡੇ ਸਿੱਖਾਂ ਤੇ ਹਿੰਦੂਆਂ ਨੂੰ ਪਤਾ ਨਹੀਂ ਕਿ ਇਹਨਾਂ ਦਾ ਬੇੜਾ ਗਰਕ ਹੋਇਆਗਾ। ਮੈਂ ਇਹ ਇਸ ਤਰ੍ਹਾਂ ਕਹੂੰਗਾ ਕਿ ਪਤਾ ਨਹੀਂ ਇਹਨਾਂ ਸਾਧਾਂ ਦੇ ਡੇਰਿਆਂ ਦੇ ਵਿੱਚ ਕਿਉਂ ਜਾਂਦੇ ਨੇ। ਪਤਾ ਗਾ ਨਾਲੇ ਕਿ ਫਲਾਨਾ ਸਾਧ ਬਲਾਤਕਾਰੀ ਨਿਕਲਿਆ, ਧਮਕਾ ਸਾਧ ਬਲਾਤਕਾਰੀ ਨਿਕਲਿਆ ਆ। ਤੇ ਇਹਨਾਂ ਦੇ ਕੋਲ ਜਿਹੜੇ ਲੱਖਾਂ ਦੇ ਬੂਟ ਪਾਉਂਦਾ ਸੀ, M do M U double U ਵਰਗੀਆਂ ਜਿਹੜੀਆਂ ਗੱਡੀਆਂ ਸੀ, ਹੋਰ ਵੱਡੇ ਵੱਡੇ ਸਾਧਨ ਸੀ। ਇਹ ਕੈਨੇਡਾ ਅਮਰੀਕਾ ਦਾ ਪੱਕਾ ਪੀਆਰ ਆ। ਉਹ ਤੁਸੀਂ ਦੇਖ ਲਿਓ ਕਿ ਜਦੋਂ ਇਹਨੂੰ ਲੱਗਿਆ ਕਿ ਸਾਧ ਨੂੰ ਮੇਰੇ ਤੇ ਕਾਰਵਾਈ ਹੋਊਗੀ, ਉਸ ਤੋਂ ਪਹਿਲਾਂ ਇਸ ਨੂੰ ਇਹਦੇ ਕਾਕੇ ਜਾਂ ਕੁਝ ਸਰਕਾਰਾਂ ਜਿਹੜੀਆਂ ਇਹਦੇ ਪਿੱਠ ਤੇ ਖੜੀਆਂ ਨੇ ਤੇ ਉਹ ਇਸ ਨੂੰ ਜਿਹੜਾ ਹੈਗਾ ਇੱਥੋਂ ਚੱਲਦਾ ਕਰਨਗੀਆਂ, ਇਸ ਨੂੰ ਬਾਹਰ ਜਿਹੜਾ ਇਹ ਭੱਜੂਗਾ ਸਾਧ। ਤੁਸੀਂ ਇਹ ਅੱਜ ਦੀ ਮੇਰੀ ਵੀਡੀਓ ਸਾਂਭ ਕੇ ਰੱਖ ਲਿਓ ਬੇਸ਼ੱਕ, ਕਿਉਂਕਿ ਹਰਾਮ ਦਾ ਰੁਪਈਆ ਸੀ, ਹਰਾਮ ਦਾ ਖਾਧਾ ਸੀ, ਐਸਾ ਪ੍ਰਸਤੀਆਂ ਕਰਦਾ ਸੀ। ਇਹਨੂੰ ਐ ਹੋ ਗਿਆ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਹੁਣ ਮੈਨੂੰ ਕੌਣ ਪੁੱਛਦਾ, ਹੁਣ ਤਾਂ ਤੇਰਾਂ ਸਾਲ ਹੋ ਗਏ। ਪਰ ਕਹਿੰਦੇ ਆ ਜਦੋਂ ਅਕਾਲ ਪੁਰਖ ਦੀ ਜਦੋਂ ਕਿਸੇ ਤੇ ਮਿਹਰ ਹੁੰਦੀ ਆ ਉਸ ਪਰਿਵਾਰ ਤੇ, ਤੇ ਜਦੋਂ ਬੰਦੇ ਦਾ ਜ਼ੁਲਮ ਦਾ ਅਥਾਤ ਹੋ ਜੇ, ਜ਼ੁਲਮ ਵੱਧ ਜਾਵੇ, ਆਪਣੇ ਜਿਹੜਾ ਹੰਕਾਰ ਦੇ ਵਿੱਚ ਇੰਨਾ ਡੁੱਬ ਜਾਵੇ, ਹੰਕਾਰ ਦੇ ਵਿੱਚ ਰੱਬ ਨੂੰ ਟੱਬ ਦੱਸਣ ਲੱਗ ਜਾਵੇ, ਤਾਂ ਫਿਰ ਉਸ ਨੂੰ ਮਾਰ ਜਿਹੜੀ ਉਹ ਪੈਂਦੀ ਪੈਂਦੀ ਆ। ਇਹ ਤੁਹਾਨੂੰ ਦੱਸ ਦਈਏ ਦੁਬਾਰੇ ਕਿ ਉਸ ਲੜਕੀ ਦਾ ਜਿਹੜਾ ਰੇਪ ਕੀਤਾ, ਰੇਪ ਤੋਂ ਬਾਅਦ ਉਹਦਾ ਜਿਹੜਾ ਕਤਲ ਕੀਤਾ ਗਿਆ, ਉਹਦੇ ਭਾਈ ਸਾਹਿਬ ਸਿੰਘ ਨੇ ਜਿਹੜੀ ਜਿਹੜਾ ਕਿ ਪਿੰਡ ਆ ਜਿਹੜਾ ਉਹ ਹੈਗਾ ਗਾ ਸਮਾਣਾ ਮਾਜਰਾ, ਮਾਜਰਾ ਸਮਾਣਾ ਪਟਿਆਲੇ ਦੇ ਕੋਲ ਪਿੰਡ ਆ, ਉੱਥੋਂ ਪਿੰਡ ਤੋਂ ਵੀ ਉਹ ਉਜਾੜ ਦਿੱਤੇ ਤੇ ਹੁਣ ਕਿਤੇ ਉਹ ਅਣਦੱਸੀ ਜਗ੍ਹਾ ਤੇ ਰਹਿ ਰਹੇ ਨੇ, ਲੁੱਕ ਲੁੱਕ ਕੇ ਰਹੇ ਨੇ। ਇੱਕ ਦੇਖੋ ਪਰਿਵਾਰ ਗਰੀਬ, ਇੱਕਾਂ ਦੀ ਧੀ ਚਲੀ ਗਈ, ਇੱਕ ਦੀ ਭੈਣ ਚਲੀ ਗਈ, ਉਹ ਬੰਦੇ ਲੁੱਕ ਲੁੱਕ ਕੇ ਰਹਿ ਰਹੇ ਨੇ ਤੇ ਅੱਜ ਬਲਾਤਕਾਰੀ ਖੁੱਲ੍ਹੇਆਮ ਸਰੇਆਮ ਤੁਰੇ ਫਿਰਦੇ ਨੇ। ਤੇ ਇਹਨਾਂ ਨੂੰ ਬਲਾਤਕਾਰੀ ਨਾ ਕਹੀਏ ਤੇ ਇਹਨਾਂ ਨੂੰ ਹੋਰ ਕੀ ਕਹੀਏ? ਇਹ ਸਾਰੇ ਰੇਪ ਪਿਸਟ ਬਾਬੇ ਨੇ ਜਿਹੜੇ, ਇਹਨਾਂ ਤੋਂ ਜਿਹੜਾ ਬਚਣਾ ਚਾਹੀਦਾ। ਤੇ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਹੋਰ ਨਵੀਂ ਲੈ ਕੇ ਆਵਾਂਗੇ ਇਸ ਸਾਧ ਦੀ। ਇਹਦੇ ਕਾਰੇ ਨੇ ਤਾਂ ਪਹਿਲਾਂ ਹੀ ਪਤਾ ਸੀ ਕਿ ਰੰਗ ਬਰੰਗੇ ਜਿਹੇ ਕੱਪੜੇ ਪਾਉਂਦਾ, ਲੱਗਦਾ ਨਹੀਂ ਕਿ ਖੈਰ ਨਹੀਂ ਲੱਗਦੀ, ਉਹੀ ਗੱਲ ਹੋਈ। ਇਸ ਕਰਕੇ ਇਹ ਵਿਆਹ ਨਹੀਂ ਕਰਵਾ ਰਿਹਾ। ਤੁਸੀਂ ਹੁਣ ਸਮਝਦੇ ਹੋ ਮੇਰੀ ਰਮਜ ਨੂੰ ਮੈਂ ਕਿਉਂ ਕਹਿ ਰਿਹਾ ਵੀ ਇਸ ਕਰਕੇ ਇਹਨੇ ਵਿਆਹ ਨਹੀਂ ਕਰਵਾਇਆ। ਇਸ਼ਾਰਾ ਕਾਫੀ ਹੁੰਦਾ, ਸਮਝਣ ਵਾਲੇ ਸਮਝ ਜਾਣਗੇ।
ਤੇ ਹੁਣ ਜਿਹੜਾ ਇਹ ਸਾਧ ਆ, ਸਲਾਖਾਂ ਦੇ ਪਿੱਛੇ ਜਾਣ ਦੀ ਲੱਗਦਾ ਇਹਦੀ ਬਿਲਕੁਲ ਤਿਆਰੀ ਹੋ ਚੁੱਕੀ ਆ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਆਪਣੇ ਕਮੈਂਟ ਜ਼ਰੂਰ ਲਿਖਣੇ ਨੇ, ਠੀਕ ਆ, ਕਿ ਉਹਨਾਂ ਦੇ ਅੰਨੇ ਭਗਤ ਨੇ ਜਿਹੜੇ ਕਿ ਉਹ ਨਹੀਂ ਮੰਨਣਗੇ। ਜਿਸ ਤਰ੍ਹਾਂ ਹੁਣ ਸੌਦੇ ਸਾਧ ਨੇ ਸਰੇਆਮ ਬਲਾਤਕਾਰ ਦੇ ਕੇਸ ਦੇ ਵਿੱਚ ਅੰਦਰ ਆ, ਹੁਣ ਜਿਹੜੇ ਰਾਮ ਰਹੀਮ ਦੇ ਚੇਲੇ ਨੇ ਉਹ ਮੰਨਦੇ ਨੇ? ਉਹ ਤਾਂ ਅੱਜ ਵੀ ਲੌਕਟ ਪਾਈ ਫਿਰਦੇ ਨੇ, ਅੱਜ ਵੀ ਉਹ ਤਾਂ ਕਹਿੰਦੇ ਨੇ ਸਾਡਾ ਬਾਬਾ ਤਾਂ ਜੀ ਉੱਥੇ ਜੇਲ੍ਹ ਦੇ ਵਿੱਚ ਕੈਦੀਆਂ ਨੂੰ ਤਾਰਨ ਗਿਆ, ਤਾਰਨ ਗਿਆ ਕਹਿੰਦੇ ਕੈਦੀਆਂ ਨੂੰ। ਅੱਜ ਇਹ ਲੋਕ ਬੇਸ਼ਰਮ ਇਹ ਕਹਿੰਦੇ ਨੇ। ਇਸ ਤਰ੍ਹਾਂ ਹੁਣ ਢੱਡਰੀਆਂ ਦੇ ਚੇਲੇ ਨੇ, ਕਹਿੰਦੇ ਜੀ ਇਹ ਤਾਂ ਸਾਡਾ ਭਾਈ ਸਾਹਿਬ ਇਹੋ ਜਿਹਾ ਕੁਛ ਤਾਂ ਕਰ ਹੀ ਨਹੀਂ ਸਕਦਾ। ਭਾਈ ਸਾਹਿਬ ਕਦੇ ਸੰਤ, ਕਦੇ ਬਾਬਾ, ਕੁਝ ਕਦੇ ਕੁਛ, ਹੁਣ ਭਾਈ ਸਾਹਿਬ ਕਹਿੰਦੇ ਸਾਡਾ ਭਾਈ ਸਾਹਿਬ ਤਾਂ ਕੁਛ ਕਰ ਨਹੀਂ ਸਕਦਾ। ਹੁਣ ਭਾਈ ਸਾਹਿਬ ਤੁਹਾਡੇ ਸਾਹਮਣੇ ਕਰੂਗਾ ਕੁਛ? ਇਹਨੂੰ ਪੁੱਛਣਾ ਹੋਵੇ ਲੋਕਾਂ ਨੂੰ। ਹੁਣ ਲੋਕ ਕਹੇ ਕਹਿੰਦੇ ਆ ਅਸੀਂ ਤਾਂ ਜੀ ਬਲਾਤਕਾਰ ਹੁੰਦਾ ਵੇਖਿਆ ਨਹੀਂ। ਉਹ ਬਲਾਤਕਾਰ ਹੁੰਦੇ ਦੇਖੇ ਜਾਂਦੇ ਹੁੰਦੇ ਨੇ, ਰੇਪ ਹੁੰਦੇ ਦੇਖੇ ਜਾਂਦੇ ਹੁੰਦੇ ਨੇ। ਸ਼ਰਮ ਨਾਲ ਮਰ ਜਾਣਾ ਚਾਹੀਦਾ ਹੈ ਜੇ ਲੋਕਾਂ ਦੀ ਇਸ ਘਟੀਆ ਸੋਚ ਨੂੰ ਕਿ ਜਿਹੜੇ ਅੰਨੇ ਭਗਤ ਨੇ, ਅੰਨਾ ਵਿਸ਼ਵਾਸ ਕਰਦੇ ਨੇ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਕੋਰਟ ਦੱਸੇਗੀ, ਇਹ ਤਾਂ ਪੁਲਿਸ ਪ੍ਰਸ਼ਾਸਨ ਦੱਸੇਗਾ। ਜਦੋਂ ਇਨਕੁਆਇਰੀਆਂ ਹੋਈਆਂ ਤਾਂ ਫੇਰ ਪਤਾ ਲੱਗੇਗਾ ਕਿ ਤੁਹਾਡਾ ਭਾਈ ਸਾਹਿਬ ਆ ਕੁਛ ਵੀ ਕਰਦਾ ਰਿਹਾ ਸੀ। ਫਿਰ ਤੁਸੀਂ ਬੇਸ਼ਰਮ, ਫਿਰ ਵੀ ਤੁਸੀਂ ਨਹੀਂ ਮੰਨਣਾ, ਫਿਰ ਵੀ ਤੁਸੀਂ ਕਹੋਗੇ ਜੀ ਵਿਰੋਧੀਆਂ ਨੇ ਐਂ ਫਸਾਤਾ, ਫਲਾਨਿਆਂ ਨੇ ਫਸਾਤਾ। ਇਸ ਕਰਕੇ ਵੀਡੀਓ ਨੂੰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਲੈ ਕੇ ਆਵਾਂਗੇ। ਇਹਨਾਂ ਦੀਆਂ ਹੋਰ ਸਾਧ ਨੇ ਜਿਹੜੀਆਂ, ਉਹਨਾਂ ਦੇ ਕਰਤੂਤਾਂ ਵੀ ਅਸੀਂ ਨੰਗੀਆਂ ਕਰਾਂਗੇ। ਤੁਸੀਂ ਵੇਖਦੇ ਰਹੋ Punjabi Virsa TV. ਮੈਂ ਹਾਂ ਮੱਖਣ ਸਿੰਘ ਉੱਭਾ।